ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਲਾਲਜੀਤ ਸਿੰਘ ਭੁੱਲਰ ਜਿੰਦਾਬਾਦ! ਸਰਦਾਰ ਲਾਲਜੀਤ ਸਿੰਘ ਭੁੱਲਰ ਜਿੰਦਾਬਾਦ! ਬੋਲੇ ਸੋ ਨਿਹਾਲ।
ਮੇਰਾ ਨਾਮ ਮਹਿੰਦਰ ਸਿੰਘ, ਸਰਕਲ ਪ੍ਰਧਾਨ ਮੈਂ ਆਮ ਪਾਰਟੀ ਵੱਲੋਂ।
ਹਾਂਜੀ, ਕੀ ਕਹਿਣਾ ਜੀ ਜੋ ਅੱਜ ਡੋਰ ਟੂ ਡੋਰ ਕੀਤਾ ਜਾ ਰਿਹਾ?
ਡੋਰ ਟੂ ਡੋਰ ਇਹ ਜੀ ਆ ਵੀ ਸਾਡੀ ਜੋ ਸਭ ਤੋਂ ਪਹਿਲਾਂ ਅਸੀਂ ਕੰਪੇਨ ਕੀਤੀ ਸੀਗੀ ਸਰਦਾਰ ਲਾਲਜੀਤ ਭੁੱਲਰ ਵਾਸਤੇ, MLA ਬਣਾਇਆ ਸੀਗਾ ਉਹਨਾਂ ਨੂੰ, ਅਸੀਂ ਸਭ ਤੋਂ ਮਿਹਨਤ ਕੀਤੀ ਪਿੰਡ ਸਭਰਾ ਤੋਂ। ਉਦੋਂ ਬਾਅਦ 'ਚ ਕੀ ਆ ਵੀ ਹੁਣ ਸਾਡੇ ਉਹਨਾਂ ਨੂੰ ਫਿਰ ਟਰਾਂਸਪੋਰਟ ਮੰਤਰੀ ਸਾਹਿਬ ਦਾ ਮਹਿਕਮਾ ਮਿਲ ਗਿਆ, ਮਹਿਕਮੇ ਇੱਕ ਪੰਚਾਇਤ ਮਹਿਕਮੇ ਮਿਲ ਗਿਆ। ਉਹਦੋਂ ਬਾਅਦ 'ਚ ਵੀ ਹੁਣ ਉਹਨਾਂ ਨੂੰ MP ਦੀ ਸੀਟ ਜਿਹੜੀ ਮਿਲ ਗਈ ਆ। ਫਿਰ ਅਸੀਂ ਉਹਨਾਂ ਦੇ ਹੁਣ ਅਸੀਂ ਡੋਰ ਟੂ ਡੋਰ ਕਰ ਰਹੇ ਹਾਂ। ਅਸੀਂ ਉਹਨਾਂ ਨੂੰ ਇੱਕ ਜਿੱਦਾਂ ਅਸੀਂ ਪਿੰਡ ਸਭਰਾ ਤੋਂ ਪਹਿਲਾਂ 1200 ਲੀਡ 'ਤੇ ਜਿਤਾਇਆ ਸੀਗਾ, ਉਸ ਹਿਸਾਬ ਨਾਲ ਉਦੋਂ ਵੱਧ ਲੀਡ 'ਤੇ ਫਿਰ ਜਿਤਾਵਾਂਗੇ। ਲਾਲਜੀਤ ਭੁੱਲਰ ਸਿੰਘ ਨੂੰ ਅਸੀਂ ਇਹ ਲੀਡ ਤੋਂ ਫੁੱਲ ਜਿਤਾਵਾਂਗੇ। ਜਿਹੜੀ ਇਹ ਸੀਟ ਆ ਜਿਹੜੀ ਖਡੂਰ ਸਾਹਿਬ ਹਲਕਾ ਦੀ ਆ, ਇਹ ਅਸੀਂ ਜੋ ਸਭ ਤੋਂ ਵੱਡੀ ਲੀਡ ਨਾਲ ਜਿੱਦਾਂ ਪਹਿਲਾਂ ਅਸੀਂ ਲਾਲਜੀਤ ਭੁੱਲਰ ਨੂੰ ਜਿਤਾਇਆ ਸੀਗਾ, ਉਸ ਹਿਸਾਬ ਨਾਲ ਅਸੀਂ ਇਸ ਤੋਂ ਸਭ ਤੋਂ ਵੱਡੀ ਲੀਡ ਨਾਲ ਅਸੀਂ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਲਾਲਜੀਤ ਭੁੱਲਰ ਨੂੰ ਜਿਤਾ ਕੇ ਫਿਰ ਆਪਣਾ ਸੈਂਟਰ ਦੇ ਵਿੱਚ ਭੇਜਾਂਗੇ।
ਨਾ ਜੀ ਤੁਹਾਡਾ?
ਮੇਰਾ ਨਾਮ ਦਰਸ਼ਨ ਸਿੰਘ ਨੰਬਰਦਾਰ, ਪਿੰਡ ਸਭਰਾ।
ਅੱਜ ਤੁਹਾਡੇ ਗ੍ਰਹਿ ਤੋਂ ਜੋ ਡੋਰ ਟੂ ਡੋਰ ਚੋਣ ਪ੍ਰਚਾਰ ਸ਼ੁਰੂ ਕੀਤਾ ਗਿਆ, ਕੀ ਕਹਿਣਾ ਜੀ?
ਉਹਦੇ ਬਾਰੇ ਅਸੀਂ ਜੀ ਸਾਡੇ ਮੰਤਰੀ ਸਾਹਿਬ ਲਾਲਜੀਤ ਸਿੰਘ ਭੁੱਲਰ ਜੀ, ਜਿਨ੍ਹਾਂ ਨੂੰ ਖਡੂਰ ਸਾਹਿਬ ਹਲਕੇ ਤੋਂ ਲੋਕ ਸਭਾ ਦੀ ਸੀਟ ਮਿਲੀ ਆ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਵਾਅਦਾ ਕਰਦੇ ਹਾਂ ਮੰਤਰੀ ਸਾਹਿਬ ਨੂੰ ਵੱਡੀ ਲੀਡ ਨਾਲ ਜਿਤਾਵਾਂਗੇ ਪਿੰਡ ਸਭਰਾ ਤੋਂ। ਚਲੋ ਅੱਜ ਜੋ ਡੋਰ ਟੂ ਡੋਰ ਕੀਤਾ ਵਾ, ਉਹਦੇ ਬਾਰੇ ਅਸੀਂ ਦੱਸ ਰਹੇ ਹਾਂ ਵੀ ਅੱਜ ਅਸੀਂ ਘਰ ਘਰ ਜਾ ਕੇ ਲੋਕਾਂ ਨੂੰ ਲਾਲਜੀਤ ਸਿੰਘ ਭੁੱਲਰ ਟਰਾਂਸਪੋਰਟ ਮੰਤਰੀ, CM Bhagwant Singh Mann ਦੀ ਜੋ ਨਿਰਦੇਸ਼ਾਂ ਦਾ ਕੰਮ ਹੋਇਆ, ਉਹਦੇ ਬਾਰੇ ਜਾਣੂ ਕਰਾਇਆ ਸਾਰੇ ਪਿੰਡ ਦੇ ਲੋਕਾਂ ਨੂੰ। ਤਾਂ ਅਸੀਂ ਵੱਧ ਤੋਂ ਵੱਧ ਲੋਕਾਂ ਨੂੰ ਜਾਣੂ ਕਰਾ ਕੇ, ਕੀਤੇ ਹੋਏ ਕੰਮ ਵਿਖਾ ਕੇ ਤੇ ਵੱਧ ਤੋਂ ਵੱਧ ਲੋਕਾਂ ਨੂੰ ਵੋਟਾਂ ਪਾਉਣ ਬਾਰੇ ਕਹਿਣਾ ਆ।